ਪਹਿਲਗਾਮ ਦੀ ਘਟਨਾ ਤੋਂ ਬਾਅਦ ਹਿੰਦੁਸਤਾਨ ਦਾ ਹਰ ਸ਼ਹਿਰੀ, ਖਾਸ ਤੌਰ ਦੇ ਉੱਤੇ ਦੁਨੀਆ ਦੇ ਵਿੱਚ ਹਰ ਉਹ ਵਿਅਕਤੀ ਜਿਹੜਾ ਸ਼ਾਂਤੀ ਚਾਹੁੰਦਾ ਹੈ, ਜਿਹੜਾ ਮਨੁੱਖਤਾ ਦਾ ਘਾਣ ਨਹੀਂ ਚਾਹੁੰਦਾ, ਉਸ ਹਮਲੇ ਨੂੰ ਨਿੰਦਾ ਵੀ ਹੈ ਔਰ ਚਿੰਤਾ ਦੇ ਵਿੱਚ ਵੀ ਹੈ ਕਿ ਜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਦੁਨੀਆ ਦੇ ਕਿਸੇ ਖਿੱਤੇ 'ਚ ਵੀ ਜਾਰੀ ਰਹੀਆਂ ਤਾਂ ਦੁਨੀਆ ਦੇ ਵਿੱਚ ਸ਼ਾਂਤੀ ਰਹਿਣੀ ਅਸੰਭਵ ਹੈ। ਪਾਕਿਸਤਾਨ ਦੇ ਵਿੱਚੋਂ ਟੈਰਰਿਸਟਾਂ ਨੇ ਸਾਡੇ ਪਹਿਲਗਾਮ ਜਿਹੜਾ ਅਟੈਕ ਕੀਤਾ ਹੈ, ਨਿਰਦੋਸ਼ ਲੋਕਾਂ ਨੂੰ ਮਾਰਿਆ, ਦੇਸ਼ ਦੀ ਸੋਵਰੈਂਟੀ ਨੂੰ, ਪ੍ਰਭੂਸੱਤਾ ਨੂੰ ਜਦੋਂ ਚੈਲੰਜ ਹੁੰਦਾ, ਕੋਈ ਵੀ ਮੁਲਕ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦਾ। ਸਾਡੇ ਦੇਸ਼ ਦੇ ਮੁਖੀ ਔਰ ਸਾਡੀ ਹਿੰਦੁਸਤਾਨ ਦੀ ਸਰਕਾਰ ਨੇ ਇਸ ਨੂੰ ਨਹੀਂ ਬਰਦਾਸ਼ਤ ਕੀਤਾ ਔਰ ਨਾ ਹੀ ਕੀਤਾ ਜਾਣਾ ਚਾਹੀਦਾ ਸੀ। ਉਸ ਦੇ ਲਈ ਜਿਹੜੀ ਦਿਨੋਂ ਦਿਨ ਜੰਗ ਦੇ ਹਾਲਾਤ ਬਣ ਚੁੱਕੇ ਨੇ, ਉਸ ਦੇ ਲਈ ਅੱਜ ਸਾਰੇ ਹਿੰਦੁਸਤਾਨ ਦੇ ਸ਼ਹਿਰੀਆਂ ਨੂੰ, ਸਰਕਾਰਾਂ ਨੂੰ ਜਿੱਥੇ ਵੀ ਕਿਸੇ ਕਿਸਮ ਦੀ ਲੋੜ ਹੁੰਦੀ ਹੈ, ਉਸ ਦੇ ਲਈ ਸਮਰਪਿਤ ਭਾਵਨਾ ਦੇ ਨਾਲ ਕੰਮ ਕਰਨਾ ਚਾਹੀਦਾ ਹੈ। ਉਸ ਦੇ ਲਈ ਸਿਵਲ ਡਿਫੈਂਸ ਜਿਹੜੀਆਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਣੀਆਂ, ਉਹ ਵੀ ਕੰਮ ਕਰ ਰਹੀਆਂ ਨੇ। ਮੇਰੀ ਹਰ ਸ਼ਹਿਰੀ ਨੂੰ ਬੇਨਤੀ ਹੈ ਕਿ ਇੱਕ ਤਾਂ ਜੋ ਵੀ ਗਾਈਡਲਾਈਨਸ, ਜੋ ਵੀ ਐਡਵਾਈਜ਼ਰੀ ਪ੍ਰਸ਼ਾਸਨ ਜਾਰੀ ਕਰਦਾ ਹੈ, ਉਸ 'ਤੇ ਪੂਰੀ ਤਰ੍ਹਾਂ ਅਮਲ ਕਰਨ। ਦੂਜਾ, ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰ ਜਿਹੜੀਆਂ ਪੋਸਟਾਂ ਅਜਿਹੀਆਂ ਆਈ ਜਾਂਦੀਆਂ ਨੇ ਜਿਹੜੀਆਂ ਭੜਕਾਹਟ ਪੈਦਾ ਕਰਦੀਆਂ ਨੇ, ਗਲਤਫਹਿਮੀਆਂ ਪੈਦਾ ਕਰਦੀਆਂ ਨੇ, ਉਹ ਸਭ ਤੋਂ ਵੱਧ ਡੇਂਜਰਸ ਹੈ। ਤੀਜੀ ਗੱਲ, ਕਦੇ ਵੀ ਜਿਹੜੇ ਇਹ ਅਫਵਾਹ ਪੈਦਾ ਕਰਕੇ ਅਸੀਂ ਡਰ ਦੇ ਮਾਹੌਲ ਦੇ ਵਿੱਚ, ਕੱਲ੍ਹ ਮੈਂ ਦੇਖਿਆ ਕਿ ਰਾਸ਼ਨ ਦੀਆਂ ਦੁਕਾਨਾਂ ਦੇ ਉੱਤੇ ਲਾਈਨਾਂ ਲੱਗੀਆਂ ਖੜ੍ਹੀਆਂ ਨੇ। ਮੈਂ ਨਹੀਂ ਸਮਝਦਾ ਕਿ ਅਗਰ ਇਸ ਤਰ੍ਹਾਂ ਨਾਲ ਅਸੀਂ ਕਿੰਨਾ ਕੁ ਸਟਾਕ ਰੱਖ ਸਕਦੇ ਹਾਂ, ਕੋਈ ਆਫਤ ਨਹੀਂ ਆਉਣ ਵਾਲੀ। ਉਹ ਸਾਨੂੰ ਗੁਰੇਜ਼ ਕਰਨਾ ਚਾਹੀਦਾ ਕੋਈ ਵੀ ਜਿਹੜੀ ਚੀਜ਼ ਹੈ ਸਟੋਰ ਕਰਨ ਦੀ। ਤੁਸੀਂ ਜ਼ਿਕਰ ਕੀਤਾ ਕਿ ਪੰਪਾਂ ਦੇ ਉੱਤੇ ਲਾਈਨਾਂ ਲੱਗੀਆਂ ਸੀ, ਬਿਲਕੁਲ ਠੀਕ ਹੈ। ਮੈਂ ਤਾਂ ਬੇਨਤੀ ਕਰਨੀ ਚਾਹੁੰਦਾ ਕਿ ਤੇਲ ਆਪਦੇ ਆਪ ਦੇ ਵਿੱਚ ਇੱਕ ਐਕਸਪਲੋਸਿਵ ਵੈਪਨ ਹੈ। ਜੇ ਤੁਹਾਡੇ ਘਰੇ ਪੈਟਰੋਲ ਡੀਜ਼ਲ ਦੀ ਟੈਂਕੀ ਭਰੀ ਪਈ ਹੈ, ਜੇ ਕੋਈ ਮਾੜੀ ਮੋਟੀ ਘਟਨਾ, ਜਿਵੇਂ ਤੁੰਗ ਵਾਲੀ ਟਰਾਲੀ ਦੇ ਉੱਤੇ ਉਹ ਟੁਕੜਾ ਡਿੱਗਿਆ, ਇਸ ਤਰ੍ਹਾਂ ਉਸ ਪੈਟਰੋਲ ਵਾਲੀ ਟੈਂਕੀ 'ਚ ਵੱਜੇ ਤੇ ਆਪਣੇ ਆਪ ਦੇ ਵਿੱਚ ਤਾਂ ਇੱਕ ਨਵਾਂ ਬੰਬ ਹੈ ਜਿਹੜਾ ਘਰੇ ਰੱਖੀ ਬੈਠੇ ਹੋ। ਇਸ ਕਰਕੇ ਉਨਾ ਹੀ ਪੈਟਰੋਲ ਡੀਜ਼ਲ ਲਓ ਜਿੰਨੇ ਦੀ ਤੁਹਾਨੂੰ ਲੋੜ ਹੈ। ਇਸ ਕਰਕੇ ਸਰਕਾਰ ਹਰ ਪਾਸੇ ਧਿਆਨ ਰੱਖ ਰਹੀ ਹੈ, ਇਹਦੀ ਕੋਈ ਕਿੱਲਤ ਨਹੀਂ ਪੈਣ ਵਾਲੀ। ਮੈਂ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਤੌਰ ਐਮਐਲਏ ਜਗਰੂਪ ਸਿੰਘ ਗਿੱਲ, ਬਠਿੰਡਾ ਸ਼ਹਿਰੀ, ਬੇਨਤੀ ਕਰਦਾ ਕਿ ਕਿਸੇ ਵੀ ਸ਼ੱਕੀ ਵਿਅਕਤੀ ਦਾ ਜੇ ਉਹਨਾਂ ਨੂੰ ਪਤਾ ਲੱਗਦਾ, ਤੁਰੰਤ ਪ੍ਰਸ਼ਾਸਨ ਨੂੰ ਸੂਚਿਤ ਕਰਨ।
ਸਾਡੇ ਦੁਕਾਨਾਂ ਔਰ ਘਰਾਂ ਦੇ ਉੱਤੇ ਜਿਹੜੇ ਕੈਮਰੇ ਲੱਗੇ ਸੀ, ਸੀਸੀ ਕੈਮਰੇ, ਬਲੈਕ ਆਊਟ ਹੋ ਜਾਂਦੀ ਹੈ, ਉਹਦਾ ਅਸੀਂ ਧਿਆਨ ਨਹੀਂ ਕਰਦੇ। ਕੈਮਰੇ ਦਾ ਪਤਾ ਮਾਲਕ ਨੂੰ ਪਤਾ ਹੁੰਦਾ, ਮੇਰਾ ਕੈਮਰਾ ਲੱਗਿਆ, ਰਾਤ ਨੂੰ ਜਗ ਸਕਦਾ, ਉਸ ਨੂੰ ਆਫ ਕਰਕੇ ਆਉਣ। ਮੈਂ ਡੀਸੀ ਸਾਹਿਬ ਨੂੰ ਪਰਸੋਂ ਜਦੋਂ ਮੈਂ ਬਲੈਕ ਆਊਟ ਅਸੀਂ ਪਹਿਲੇ ਦਿਨ ਕੀਤੀ ਹੈ, ਮੇਰੇ ਧਿਆਨ 'ਚ ਆਇਆ ਸਾਡੇ ਜਿਹੜੇ ਟਾਵਰ ਸੀ, ਮੋਬਾਈਲ ਟਾਵਰ, ਉਹ ਸਾਰੇ ਜਗ ਰਹੇ ਸੀ ਔਰ ਬੜੇ ਖਤਰਨਾਕ ਸੀ, ਕਿਉਂਕਿ 50 ਫੁੱਟ ਉੱਚੇ ਉਹ ਤਾਂ ਸੱਦਾ ਦੇ ਰਹੇ ਸੀ। ਡੀਸੀ ਸਾਹਿਬ ਨੇ ਉਸ ਦੇ ਉੱਤੇ ਤੁਰੰਤ ਐਕਟ ਕੀਤਾ ਔਰ ਕੱਲ੍ਹ ਦੇ ਉਹ ਉਸ ਦੇ ਉੱਪਰ ਉਹ ਕਵਰ ਕਰਾ ਦਿੱਤੇ ਗਏ ਨੇ। ਇਸ ਲਈ ਸਾਨੂੰ ਪ੍ਰਸ਼ਾਸਨ ਨਾਲ ਸਹਿਯੋਗ ਕਰਨ ਦੀ ਲੋੜ ਹੈ। ਪ੍ਰਸ਼ਾਸਨ ਇੱਕ ਇੱਕ ਮਿੰਟ ਤੇ ਸਰਕਾਰਾਂ ਨਾਲ ਜੁੜਿਆ ਹੋਇਆ। ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਦੇ ਸਾਡੇ ਲੋਕ ਸਰਕਾਰ ਨਾਲ ਸਹਿਯੋਗ ਕਰਕੇ ਸਾਡੀ ਆਰਮੀ ਦੇ ਨਾਲ ਉਹਨਾਂ ਦਾ ਮਨੋਬਲ ਵਧਾਉਣ ਦੇ ਲਈ ਸਹਿਯੋਗ ਕਰ ਰਹੇ ਹੈ, ਇਹ ਜਿਹੜੀ ਜਿਸ ਮੁਸੀਬਤ ਦੇ ਵਿੱਚ ਸਾਨੂੰ ਬਾਹਰਲੀਆਂ ਵੱਖ-ਵੱਖ ਸ਼ਕਤੀਆਂ ਘਸੀਟਣਾ ਚਾਹੁੰਦੀਆਂ ਸੀ, ਅਸੀਂ ਉਸ ਚੋਂ ਬਾਹਰ ਆਵਾਂਗੇ ਔਰ ਜਿੱਤ ਸਾਡੀ ਪ੍ਰਾਪਤ ਹੋਏਗੀ। ਦੁਨੀਆ ਦੇ ਵਿੱਚ ਅਸੀਂ ਨੰਗਾ ਕਰਾਂਗੇ ਕਿ ਸਾਡੀ ਪ੍ਰਭੂਸੱਤਾ ਦੇ ਉੱਤੇ ਜਿਹੜਾ ਹਮਲਾ ਹੈ, ਉਹ ਹਿੰਦੁਸਤਾਨ ਬਰਦਾਸ਼ਤ ਨਹੀਂ ਕਰਦਾ ਔਰ ਇਸ ਦੇ ਲਈ ਦੁਸ਼ਮਣ ਤਾਕਤਾਂ ਨੂੰ ਮੂੰਹ ਦੀ ਖਾਣੀ ਪਏਗੀ।
ਸਰ, ਜਿਵੇਂ ਦੋਨੇ ਪਾਸਿਆਂ ਤੋਂ ਹਮਲੇ ਹੋ ਰਹੇ ਹੈਗੇ ਜੀ, ਪਰ ਇਹ ਜਿਹੜੀ ਇੰਡੀਆ ਦੀ ਸਰਕਾਰ ਹੈਗੀ, ਆਪਣੇ ਫੌਜ ਹੈਗੀ, ਇੰਡੀਅਨ ਆਰਮੀ ਵੱਲੋਂ ਲਗਾਤਾਰ ਉਹਨਾਂ ਨੂੰ ਡਿਸਪੋਜ਼ ਕੀਤਾ ਜਾ ਰਿਹਾ, ਅਸਮਾਨ 'ਚ ਹੀ ਉਹ ਖਤਮ ਕੀਤੇ ਜਾਂਦੇ ਆ। ਕਿਸ ਤਰ੍ਹਾਂ ਦੇਖਦੇ ਜੀ ਉਸ ਨੂੰ?
ਦੇਖੋ, ਇਹ ਟੈਕਨੀਕਲ ਗੱਲਾਂ ਨੇ। ਆਰਮੀ ਕੋਲੇ ਜੋ ਵੀ ਵੈਪਨ ਨੇ, ਜੋ ਵੀ ਸਾਧਨ ਨੇ, ਜਿਸ ਨਾਲ ਉਹ ਲੜ ਰਹੇ ਹੈ, ਬੜੀ ਵਧੀਆ ਗੱਲ ਹੈ। ਜੋ ਬਾਹਰ ਡਿਫਿਊਜ਼ ਕਰਦੇ ਹੈ, ਉਸ ਦੇ ਨਾਲ ਜਿਹੜੀ ਸਿਵਲ ਆਬਾਦੀ ਹੈ ਉਹ ਬਚਦੀ ਹੈ। ਨਹੀਂ ਸਿਵਲ ਆਬਾਦੀ ਤੇ ਅਗਰ ਆ ਕੇ ਡਿੱਗਣਗੇ ਤਾਂ ਸਾਡੇ ਬਹੁਤ ਵੱਡਾ ਨੁਕਸਾਨ ਹੋ
ਸਰ, ਇਹਨਾਂ ਦੇ ਨਾਲ ਹੀ ਜੁੜਵਾਂ ਸਵਾਲ ਹੈ, ਜੇ ਮੰਨ ਲਓ ਡਿਫਿਊਜ਼ ਹੁੰਦਾ ਹੈਗਾ, ਉਹ ਟੁਕੜਾ ਮੰਨ ਲਓ ਕਿਤੇ ਵੀ ਡਿੱਗਦਾ ਹੈਗਾ, ਉਹ ਉੱਥੇ ਇਕੱਠ ਕੀਤਾ ਜਾਂਦਾ ਆਮ ਲੋਕਾਂ ਵੱਲੋਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਮੇਰੀ ਤਾਂ ਸਾਰਿਆਂ ਨੂੰ ਬੇਨਤੀ ਹੈ ਵੀ ਜਿੱਥੇ ਕੋਈ ਅਜਿਹੀ ਘਟਨਾ ਹੁੰਦੀ ਹੈ, ਉਸ ਦੇ ਨੇੜੇ ਨਹੀਂ ਜਾਣਾ ਚਾਹੀਦਾ। ਪ੍ਰਸ਼ਾਸਨ ਨੂੰ ਉਹਦੀ ਇਤਲਾਹ ਦੇਣੀ ਚਾਹੀਦੀ ਹੈ ਜਾ ਕੇ। ਜਿਸ ਤਰ੍ਹਾਂ ਪ੍ਰਸ਼ਾਸਨ ਗਾਈਡ ਕਰੇ, ਬੇਸ਼ੱਕ ਉਹ ਪੁਲਿਸ ਹੋਵੇ, ਆਰਮੀ ਹੋਵੇ, ਉਹਨਾਂ ਦੇ ਮੁਤਾਬਕ ਸਾਨੂੰ ਉਹ ਗੱਲ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਅਸੀਂ ਟੈਕਨੀਕਲੀ ਉਸ ਵਾਸਤੇ ਸਾਊਂਡ ਨਹੀਂ।
ਸਰ, ਇੱਕ ਆਮ ਦੇਖਿਆ ਜਾ ਰਿਹਾ ਬੈਂਕਾਂ ਦੇ ਜਿਹੜੇ ATM ਹੈਗੇ, ਇਹਨਾਂ ਦੀ ਵੀ ਲਾਈਟਾਂ ਜਿਹੜੀ ਕਿ ਡਿਫੈਂਸ ਦੀਆਂ ਟੀਮਾਂ ਲਾਈਆਂ, ਇਹਨਾਂ ਵੱਲੋਂ ਹੀ ਬੰਦ ਕਰਾਈ ਜਾ ਰਹੀ ਹੈ। ਕੋਈ ਆਪ ਦਾ ਉਹਨਾਂ ਦਾ ਕੋਈ ਲੈਟਰ ਨਹੀਂ ਜਾਰੀ ਕੀਤਾ ਜਾਂ ਉਹਨਾਂ ਦੇ ਫਰਜ਼ ਨਹੀਂ ਬਣਦਾ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਵੀ ਲਾਈਟਾਂ ਜਿਵੇਂ ਆਪ ਬਲੈਕ ਆਊਟ ਹੋ ਜਾਂਦਾ, ਆਫ ਕਰਨੀ ਚਾਹੀਦੀ?
ਨਹੀਂ, ਮੈਂ ਬਤੌਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਹੂੰਗਾ ਕਿ ਬਤੌਰ ਡੀਐਮ ਉਹਨਾਂ ਦੇ ਜਿਹੜੇ ਜੀਐਮਸ ਵਗੈਰਾ, ਉਹਨਾਂ ਨੂੰ ਉਹ ਡੀਐਮ ਆਰਡਰ ਕਰੇ ਕਿ ਸਾਰੇ ਆਪੋ ਆਪਣੇ ਜਿਹੜੇ ਹੈਗੇ ਆ ਇਸ ਤਰ੍ਹਾਂ ਦੇ ਜਿੱਥੇ ਵੀ ਲਾਈਟ ਆ ਸਕਦੀ ਉਹਨੂੰ ਬੰਦ ਕਰਕੇ।
ਗਿੱਲ ਸਾਹਿਬ, ਇੱਕ ਇਹ ਵੀ ਗੱਲ ਸਾਹਮਣੇ ਆਈ ਆ ਵੀ ਕੁਝ ਸਬਜ਼ੀਆਂ ਵਾਲੇ ਰੇਟਾਂ 'ਚ ਵਾਧਾ ਕਰਕੇ ਜਾਣੀ ਮਹਿੰਗੀ ਵੇਚਦੇ ਵੀ, ਡੀਸੀ ਸਾਹਿਬ ਨਾਲ ਵੀ ਗੱਲ ਹੋਈ, ਉਹਨਾਂ ਨੇ ਕਿਹਾ ਵੀ ਇਹ ਸਾਹਮਣੇ ਧਿਆਨ 'ਚ ਆਈ ਹੈ ਵੀ ਮਾਮਲਾ, ਇੱਕ ਪਾਸੇ ਲੜਾਈ ਲੱਗੀ ਹੋਈ ਹੈ, ਲੋਕ ਸਬਜ਼ੀ 'ਚੋਂ ਪੈਸੇ ਕਮਾਉਣ ਦੀਆਂ ਗੱਲਾਂ ਕਰਦੇ, ਰੇਟ ਵੱਧ ਨੇ।
ਦੇਖੋ, ਇਹ ਮਨੁੱਖੀ ਫਿਤਰਤ ਹੈ ਜਿਹੜੀ ਹੈ ਬਹੁਤ ਮਾੜੀ।
ਕੋਵਿਡ ਦੇ ਵਿੱਚ ਵੀ ਇਹੀ ਕੁਛ ਹੋਇਆ ਸੀ। ਇੱਕ ਪਾਸੇ ਲੋਕ ਮਰ ਰਹੇ ਸੀ, ਦੂਜੇ ਪਾਸੇ ਜਿਹੜੇ ਮੁਨਾਫਾ ਕਮਾਉਣ ਵਾਲੇ ਆ, ਲਾਲਚ ਵੱਸ ਉਹ ਲੋਕਾਂ ਨੂੰ ਲੁੱਟ ਰਹੇ ਸੀ। ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਕੁਛ ਮੋਰੈਲਿਟੀ ਵੀ ਚਾਹੀਦੀ ਹੈ। ਜਿਹੜੀ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਅਸੀਂ ਸ਼ਹਿਰੀ ਹੈ ਹਿੰਦੁਸਤਾਨ ਦੇ, ਸਭ ਤੋਂ ਪਹਿਲਾਂ ਸਾਡਾ ਦੇਸ਼ ਹੈ। ਜੇ ਉਹ ਨਹੀਂ ਬਚੂਗਾ ਤਾਂ ਜਿਹੜੇ ਸਬਜ਼ੀਆਂ ਵਾਲੇ ਆ ਜਾਂ ਮੁਨਾਫਾ ਕਮਾਉਣ ਵਾਲੇ ਆ, ਉਹ ਵੀ ਨਹੀਂ ਬਚ ਸਕਣਗੇ। ਇਸ ਤੋਂ ਗੁਰੇਜ਼ ਕਰਨਾ ਚਾਹੀਦਾ। ਠੀਕ ਹੈ, ਰੋਜੀ ਰੋਟੀ ਹਰੇਕ ਨੇ ਖਾਣੀ ਹੈ, ਉਹ ਆਪਦਾ ਰੂਟੀਨ ਦਾ ਜੋ ਰੋਜੀ ਰੋਟੀ ਦਾ ਕੰਮ ਕਰਦੇ ਉਹ ਕਰਨ, ਪਰਮਾਤਮਾ ਉਹਨਾਂ ਨੂੰ ਸਫਲਤਾ ਵੀ ਦੇਵੇ, ਪਰ ਇਸ ਪਾਸੇ ਗੁਰੇਜ਼ ਕਰਨਾ ਚਾਹੀਦਾ, ਮਾੜੀ ਗੱਲ ਹੈ।
ਗਿੱਲ ਸਾਹਿਬ, ਲਾਸਟ ਸਵਾਲ ਹੈਗਾ, ਜੇ ਮੰਨ ਲਓ ਕੱਲ੍ਹ 7 ਵਜੇ ਡੀਸੀ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਸੀ ਬਾਜ਼ਾਰ ਬੰਦ, ਉਸ ਤੋਂ ਬਾਅਦ ਬਲੈਕ ਆਊਟ ਹੁਆ, ਉਸ ਤੋਂ ਬਾਅਦ ਜਿਵੇਂ ਸਟੇਸ਼ਨ ਦੇ ਲੱਗਵੇਂ ਜਿਵੇਂ ਢਾਬੇ ਐਸੋਸੀਏਸ਼ਨ ਹੈਗੇ, ਇਹਨਾਂ ਨਾਲ ਕੋਈ ਮੀਟਿੰਗ ਹੋਈ ਹੈਗੀ ਜਿਵੇਂ ਇਹ ਖੋਲ੍ਹ ਕੇ ਰੱਖਦੇ ਨੇ?
ਨਹੀਂ, ਉਹਨਾਂ ਨੂੰ ਕਰਤਾ ਜੀ, ਅੱਜ ਆਰਡਰ ਕੀਤਾ, ਮੈਨੂੰ ਹੁਣ ਟਾਈਮ ਨਹੀਂ ਯਾਦ ਵੀ ਢਾਬੇ ਇਸ ਵੇਲੇ ਤੱਕ ਖੁੱਲ੍ਹੇ ਰਹਿਣਗੇ, ਮੈਡੀਕਲ ਦੀਆਂ ਦੁਕਾਨਾਂ ਖੁੱਲ੍ਹੀਆਂ ਰਹਿਣਗੀਆਂ, ਡਾਕਟਰ ਦੀਆਂ ਦੁਕਾਨਾਂ ਖੁੱਲ੍ਹੀਆਂ ਰਹਿਣਗੀਆਂ, ਬਾਕੀ ਸਾਰਾ ਬਾਜ਼ਾਰ ਬੰਦ ਹੋਊਗਾ।
ਠੀਕ ਹੈ।